ਉਹ ਵਿਚਾਰੇ ਜਿਹੜਾ ਦਰਿਆ ਪਛਾਣਦੇ ਸੀ ਉਹ ਮੱਧ ਦਰਿਆ ਪਸੰਦੇ ਰਹੇ ਸੀ ਐਮਪੀ ਦੀ ਜਦ ਚੋਨਾ ਹੈਗੀਆਂ ਭੱਤ ਤੋਂ ਬਾੜ ਉਹ ਤਾਂ ਆਮ ਬੰਦਿਆਂ ਨੂੰ ਦੇ ਦੋ ਜਿਹੜੇ ਤੁਹਾਡੀ ਗਲੀਆਂ ਪਛਾਣਦੇ ਨਹੀਂ ਰਹੇ ਸੀ ਕਹਿੰਦੇ ਪੈਂਚਰ ਲਾਂਦੇ ਸੀ ਰੇੜੀ ਲਾਂਦੇ ਸੀ ਪਕੌੜੇ ਬਣਾਉਂਦੇ ਸੀ ਉਹ ਕਿੱਥੇ ਹੈਗੇ ਵੱੱਡ ਤੋਂ ਵੱਧ ਤਾਂ ਕਾਂਗਰਸੀਆਂ ਨੂੰ ਟਿਕਟ ਦੇ ਰਹੇ ਨੇ ਜਿਹੜਾ ਪਾਰਟੀ ਸਾਡੀ ਕਰੇ ਨਾਲ ਕੋਲ ਆਏ ਨੇ ਤੇ ਬਾਕੀ ਵੱਡੇ ਮੰਤਰੀ ਜਿਹੜੇ ਰੱਜੇ ਹੋਏ ਨੇ ਉਹਨਾਂ ਨੂੰ ਦੇ ਰਹੇ ਨੇ ਦੇਖੋ ਗੱਲਾਂ ਸੀਗੀਆਂ ਭਗਵੰਤ ਮਾਨ ਨੇ ਗੱਲਾਂ ਤੋਂ ਇਲਾਵਾ ਕੰਮ ਕਿਹੜਾ ਕੀਤਾ ਹੈ ਗੱਲਾਂ ਸੀਗੀਆਂ ਲੋਕਾਂ ਨੂੰ ਫਸਾਉਣ ਵਾਸਤੇ ਇਹ ਤੁਹਾਡੇ Town ਪਰ ਆ ਦੇ ਮੁੰਡਿਆਂ ਨੂੰ ਅਸੀਂ MLA MP ਬਣਾਵਾਂਗੇ ਮੰਤਰੀ ਬਣਾਵਾਂਗੇ ਉਹ ਵਿਚਾਰੇ ਜਿਹੜਾ ਦਰਿਆ ਪਛਾਣਦੇ ਸੀ ਉਹ ਬਦਰਿਆ ਬਚਾਉਂਦੇ ਰਹਿ ਗਏ ਤੇ ਬਨਨ ਤੋਂ ਬਾਅਦ ਹੁਣ ਪਾਵੇਂ MP ਬਣਾਈ ਉਹ ਵੀ ਦਿੱਲੀ ਤੋਂ ਲੈ ਕੇ ਜਿੱਥੇ ਕੇਜਰੀਵਾਲ ਨੇ ਕਿਹਾ ਪੰਜਾਬ ਤੋਂ ਬਾਹਰ ਦੇ ਬੰਦਿਆਂ ਨੂੰ ਕੋਈ ਨੌਕਰੀ ਮਿਲਦੀ ਏ ਉਹ ਵੀ ਪੰਜਾਬ ਤੋਂ ਬਾਹਰ ਦੇ ਬੰਦਿਆਂ ਨੂੰ ਸਾਡਾ ਪਾਣੀ ਉਹ ਵੀ ਪੰਜਾਬ ਤੋਂ ਬਾਹਰ ਭੇਜੀ ਜਾ ਰਿਹਾ ਹੈ ਤਾਂ ਸੁਣ ਫਰਾਨੀ ਦੀ ਗੱਲ ਏ ਕਿ MP ਦੀ ਜਦ ਚੋਣਾ ਹੈਗੀਆਂ ਪੱਤਪੜ ਉਹ ਤਾਂ ਆਮ ਬੰਦਿਆਂ ਨੂੰ ਦੇ ਦੋ ਜਿਹੜੇ ਤੁਹਾਡੀ ਗਲੀਆਂ ਪਛਾਣਦੇ ਵੀ ਨਹੀਂ ਰੋਟੀ ਕਹਿੰਦੇ ਪੈਂਚਰ ਲਾਉਂਦੇ ਸੀ ਰੇੜੀ ਲਾਉਂਦੇ ਸੀ ਪਕੌੜੇ ਬਣਾਉਂਦੇ ਸੀ ਉਹ ਕਿੱਥੇ ਹੈਗੇ ਇਹ ਦੋਨਾਂ ਦੀ ਮਿੱਲੀ ਭੁਗਤ ਵੱੱਟ ਤੋਂ ਵੱਟ ਕਾਂਗਰਸੀਆਂ ਨੂੰ ਟਿਕਟ ਦੇ ਰਹੇ ਨੇ ਜਿਹੜਾ ਪਾਰਟੀ ਛੱਡ ਕੇ ਇਹਨਾਂ ਕੋਲ ਆਏ ਨੇ ਤੇ ਬਾਕੀ ਵੱਡੇ ਮੰਤਰੀ ਜਿਹੜੇ ਰੱਜੇ ਹੋਏ ਨੇ ਉਹਨਾਂ ਨੂੰ ਦੇ ਰਹੇ ਨੇ ਉਹਨ ਇਥੋਂ ਖੇਤੀਬਾੜੀ ਮੰਤਰੀ ਨੂੰ ਦਿੱਤਾ ਤੇ ਖੇਤੀਬਾੜੀ ਮੰਤਰੀ ਹੁਣ ਸਾਡੀ ਜ਼ਮੀਨ 'ਚ ਆ ਕੇ ਹਰਿਆਣਾ ਪੁੱਛ ਨੇ ਕਿਸਾਨਾਂ ਦੇ ਉੱਤੇ ਬੋਲੀਆਂ ਮਾਰ ਕੇ ਡਰੋਂ ਰਾਹੀਂ ਕਾਇਲ ਕਰਕੇ ਕਿ ਖੇਤੀਬਾੜੀ ਮੰਤਰੀ ਨੂੰ ਅੱਗੇ ਹੋ ਕੇ ਪਹਿਲੇ ਆਪ ਦੀ ਕੋਲੀ ਸਥਾਨੀ ਕੀ ਕਾਕੀ ਦੇ ਬੰਦੇ ਕਿਸਾਨ ਬਾਚਨ ਨਾ ਮੁੱਖ ਮੰਤਰੀ ਨਾ ਖੇਤੀਬਾੜੀ ਮੰਤਰੀ ਹੁਣ ਘਰੇ ਮੂੰਹ ਦੇ ਨਾਲ ਦਿਨੋ ਦੁਵਾਨੀ ਮੁਆਵਜ਼ਾ ਨਹੀਂ ਦਿੱਤਾ ਡੰਗਰ ਮਰ ਰਹੇ ਨੇ ਫਸਲਾਂ ਦੇ ਉੱਤੇ ਕਦੇ ਮੌਸਮੀ ਮਾਰ ਕਰੇ ਨਰਮਾ ਮਰ ਰਿਹਾ ਹੈ ਹੜਾ ਆ ਰਹੀਆਂ ਨੇ ਕਿਹੜੇ ਪਾਪੜੀ ਜਿਹੜੇ ਇਸ ਸਰਕਾਰ ਨੇ 40 ਕਰੋੜਾ ਕਮਾਏ ਨੇ ਉਹਨਾਂ 40 ਕਰੋੜੀਆਂ ਨੂੰ ਇਹ ਕੰਪਨੀ ਦੀ ਟਿਕਟ ਦੇ ਕੇ ਇੱਕ ਗੱਲ ਦਾ ਸਬੂਤ ਪੇਸ਼ ਕਰ ਰਹੇ ਨੇ ਕਿ ਇਹ ਆਮ ਆਦਮੀਆਂ ਦੀ ਸਰਕਾਰ ਨਹੀਂ ਹੈ ਇਹ ਬਹੁਤ ਖਾਸ ਬਣ ਚੁੱਕੀ ਹੈ ਜਿਵੇਂ ਭਗਵੰਤ ਸਬਾਨ ਖੁਦ ਖਾਸ ਬਣ ਗਿਆ ਹੈਗਾ ਕਿ ਆਮ ਲੋਕਾਂ ਦੀ ਤਾਂ ਇਹਨਾਂ ਨੂੰ ਪਰਵਾਹੀ ਨਹੀਂ ਨਾ ਆਮ ਦਿਲੀਆਂ ਦੇ ਖਾਤੇ 'ਚੇ ਹਜ਼ਾਰ-ਹਜ਼ਾਰ ਰੁਪਏ ਆਏ ਨੇ ਨਾ ਆਮ ਘਰਾਂ ਦੇ ਮੁੰਡਿਆਂ ਨੂੰ ਨੌਕਰੀਆਂ ਲੱਗ ਰਹੀਆਂ ਨੇ ਕਿ ਨਾ ਹੀ ਕਿਤੇ ਆਮ ਇਨਸਾਨ ਨੂੰ ਆਮ ਕਿਸਾਨ ਦਾ ਬਾਹ ਫੜੀ ਜਾ ਰਹੀ ਹੈ ਜਦ ਕੋਈ ਨੁਕਸਾਨ ਹੁੰਦਾ ਹੈ ਤਾਂ ਆਮ ਇਸ ਪ੍ਰਕਾਰ ਦੇ ਕੁਛ ਨਹੀਂ ਨੁਕਸਨ 'ਤੇ ਲੱਗੇ ਹੋਏ ਨੇ ਕਦੇ ਰਾਸ਼ਨ ਦਾ ਕਾਰਡ ਕੱਟਦੇ, ਆਟੇ ਦਾ ਕਾਰਡ ਕੱਟਦੇ, ਕਦੇ ਪੈਨਸ਼ਨਰ ਰੋਕ ਦਿਆਂ, ਕਦੇ ਸ਼ਗਨ ਰੋਕਦੇ, ਕਦੇ ਨਰੇਗਾ ਦਾ ਕੰਮ ਰੋਕਦੇ, ਕਦੇ ਨਰੇਗਾ ਦੇ ਪੈਸੇ ਰੋਕਦੇ, ਬਸ ਲੋਕਾਂ ਕੇ ਲੱਗਿਓ ਨੇ ਲਗਾ ਕੀ ਰਹਿ। ਅੱਜ ਆਪਾਂ ਐਮਐਲਏ ਸਾਹਿਬ ਦੇ ਪਿੰਡ 'ਚ ਖੜਿਆ। ਆਹ ਫਰਮਲ ਦਾ ਧੂਆ ਦੇਖੋ। ਜਿੱਥੇ ਇੱਥੇ ਕਿਨਕਾ ਨਹੀਂ ਹੋਗਦਾ ਸੀਗਾ ਤੇ ਬੇਹੁੰਦੇ ਸੀਗੇ ਲੱਖ ਰੁਪਏ 'ਚ ਕਿੱਲੇ 'ਚ ਕੋਈ ਜ਼ਮੀਨ ਨਹੀਂ ਖਰੀਦਦਾ ਸੀ। ਬਾਦਸਰ ਨੇ ਹਰਾ ਭਰਾ ਕਰਤਾ। ਯਮਲੇ ਸਾਹ ਦੇ ਕੋਲ ਉਹ ਹੀ ਖਜ਼ਾਨਾ ਗਿਆ 2 ਸਾਲ ਦੀ ਸਰਕਾਰ ਹੈ ਇੱਕ ਇੱਕ ਸੇਖਾ ਦਿਓ ਕਿ ਕਿਤੇ ਲਾ ਕੇ ਦਿੱਤੀ ਹੈ ਕੋਣ ਰੋਕ ਰਿਹਾ ਇਹਨਾਂ ਨੂੰ ਕਿਤੇ ਗਰੀਬ ਨੂੰ ਇੱਕ ਮੋਟਰ ਦਾ ਕਨੈਕਸ਼ਨ ਵੀ ਦੇ ਦਿਓ ਸੱਤ ਸਾਲਾਂ ਚ ਨਾ ਇਹਨਾਂ ਲਈ ਭਾਈ ਵਾਲ ਕਾਂਗਰਸ ਪਾਰਟੀ ਤੇ ਨਾ ਹੀ ਇਹ ਛਾੜੂ ਜਿਹੜਾ ਸਾਰੇ ਵੇਸ ਤੇ ਭਾਈ ਵਾਲੀ ਹੋਈ ਹੋਈ ਹੈ ਇਹਨਾਂ ਦੇ ਕਹਿੰਦੇ ਇੱਥੇ ਤੇ ਅਸੀਂ ਆਡਾ ਆ ਢੋਕੇ ਦੇ ਦਿੱਕਾਂ ਦੇ ਤੇ ਟੱਕੇ ਹੋ ਜਾਂਦੇ ਆ ਲੋਕਾਂ ਨੂੰ ਮੂਰਖ ਬਣਾ ਤੋਂ ਹਟਦਾ ਹੀ ਨਹੀਂ ਹੈਗੇ ਨਰਵੀਰ ਸਿੰਘ ਖੋੜਿਆ ਨੂੰ ਤੁਸੀਂ ਦੇਖਦਾ ਸਮਾਜ ਚਾਹ ਰਿਹਾ ਆ ਸਮਾਜਦਨ ਸਾਹਿਬ ਨੂੰ ਲੋ ਖੋੜਿਆ ਸਾਹਿਬ ਨੇ ਬਥੇਰੀ ਪਾਰਟੀਆਂ ਬਦਲੀਆਂ ਨੇ ਸਾਡੇ ਇਲਾਕੇ ਦੇ ਨੇ 2 ਸਾਲ ਮੰਤਰੀ ਰਹੇ ਨੇ ਨੰਮੀ ਦੇ ਲੋਕਾਂ ਨੂੰ ਪੁੱਛ ਲਓ ਜਿਹੜੇ ਕੰਮ ਬਾਦਲ ਸਾਹਿਬ ਨੇ ਕਿੰਨੇ ਕੰਮ ਉੱਤੇ ਜਿੰਨੇ ਹੋਏ ਨੇ ਕਿ ਇੱਕ ਇੱਕ ਵੀ ਵਾਅਦਾ ਉਸ ਤੋਂ ਲਾ ਕੇ ਦਿੱਤੀ ਹੈ ਮੈਂ ਤਾਂ ਹੀ ਦੱਸ ਸਕਦੀ ਆਂ ਕਿ ਰਾਏ ਕੀ ਕਲਾ 10 ਕਿਲੋਮੀਟਰ ਦੂਰ ਇੱਕ ਖੋਦਿਆ ਪਿੰਡ ਤੋਂ ਇਹ ਢੰਗਰਾ ਦੇ ਨਾ ਵੱਡਾ ਨੁਕਸਾਨ ਛਾਈ ਜਿੱਥੋਂ ਪਸ਼ੂ ਮਾਰਦੇ ਉੱਥੇ ਜਿਹੜੇ ਹੁੰਦੇ ਮੋਸਮੀ ਮੜੇ ਮੈਂ ਉਹਦੇ ਨਾਲ ਫਸਲਾ ਪੱਤਰ ਹੋ ਗਿਆ ਜੁੜੀਆਂ ਆਪਾਂ ਨੂੰ ਤਾਂ ਪੰਜ ਦੇ ਨਾਲ ਆ ਕੇ ਉੱਥੇ ਜਾ ਕੇ ਇੱਕ ਹੰ ਦਾ ਸਮਾਗਮ ਕਰੀ ਵਜਾ ਪਰ ਚਲੋ ਆਏ ਨੇ ਲੋਕਾਂ ਦਾ ਤੇ ਜੋ ਮਰਜ਼ੀ ਆਏ ਲੇਕਿਨ ਆਪੇ ਫਿਰ ਆਪਣੇ ਕੀਤੇ ਹੋਏ ਸਮਾਜਾ ਦਾ ਲੇਖਾ ਜੋਖਾ ਕਦੇ ਨਹੀਂ ਕੋਊਗਾ ਬਈ ਕੀ ਹਲਕਾ ਘੇਰਾ ਕਰਨਾ ਉਹ ਲੋਕ ਆਪਣਾ ਅਧਿ ਬਿਆਨ ਕਰ ਰਹੇ ਆਂ ਕੱਲ ਤੋਂ ਕੂੜ ਲਗਿਆ ਨਾ ਲੋਕ ਕੀ ਕਰਨ ਜਾਣਗੇ ਲੋਕਾਂ ਨੂੰ ਆਹੀ ਕਹਿਣਾ ਚਾਹਵਦੀ ਹੀ ਉਹ ਪੰਪ ਦੀ ਤਕੜੀ ਦੀ ਸਰਕਾਰ ਜਿਹੜੀ ਤਕੜੀ ਦੀ ਸਰਕਾਰ ਨੇ ਤੁਹਾਡੇ ਆਟੇ ਦਾਸ ਦੇ ਕਾਰਡ ਬਣਾਏ ਨੇ ਨਾ ਸੋਆ ਝਾੜੂ ਨੇ ਤੇ ਪੰਜੇ ਨੇ ਤੁਹਾਡੇ ਕਾਰਡ ਕੱਟੇ 30 ਕਿਲੋ ਕਣਕ ਨੂੰ ਚੱਕ ਕੇ 15 ਕਿਲੋ ਕਰਤੀ 15 ਕਿਲੋ ਨੂੰ ਹਣੇ ਝਾੜੂ ਨੇ 5 ਕਿਲੋ ਆਟਾ ਕਰਤਾ ਤੇ ਉਹ ਵੀ ਸੋਨ ਦੀ ਪੂਰੀ ਤਿਆਰੀ ਹੈਗੀ ਜਿਹੜੇ ਬਾਦਲ ਸਾਹਿਬ ਨੇ ਤੁਹਾਡੇ ਸ਼ਗਲ ਦੇ ਚੈੱਕ ਤੁਹਾਡੀ ਤਨੂ ਦਿੱਤੀ ਇਹ ਦੋਵਾਂ ਭਾਈਵਾਲ ਪਾਰਟੀਆਂ ਨੇ ਉਹ ਵੀ ਰੋਕਤੇ ਤੁਹਾਡੀ ਪੈਨਸ਼ਨਾਂ ਵੀ ਰੋਕ ਦਿੱਤੀਆਂ ਹੈਗੀਆਂ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਨਹੀਂ ਭੇਜੇ ਹੈਗੇ ਕੱਲੇ ਆ ਕੇ ਤੁਹਾਡੇ ਕੋਲ ਝੂਠ ਮਾਰਦੇ ਨੇ ਸਾਡੀ ਸਰਕਾਰ ਨੇ ਹੁ ਪਹਿਲੀ ਵਾਰੀ ਤੁਸੀਂ ਮੈਨੂੰ ਐਮ.ਐਲ.ਏ ਬਣਾਇਆ ਤੇ ਆ ਵੱਡੀ ਰੈਫਾਇਨਰੀ ਤਲਵੰਡੀ ਸਾਬੋ ਜਿਹੜਾ 5 ਸਾਲ ਕਾਂਗਰਸੀ ਨੇ ਤਾਲਾ ਲਾ ਕੇ ਲੱਗਿਆ ਸੀਗਾ चलाई कि साधन उबारा तो बनायाल यूनिवर्सिटी ताकि सब तो सिक्षा का खेत अपने इलाके में चाहे वो सेंट्रल यूनिवर्सिटी तीजी वारी बनाया गरीबा के दस रुपए की परची के नाम लखा का इलाज हो एम्स वर्ग हस्पताल मेडिकल कॉलेज आर्मल थर्मल जिने बने सब साझे समय से बने हुए ਅਸੀਂ ਕੰਮ ਵੀ ਕਰਦੇ ਹਾਂ ਤੌਂਟਾ ਵੀ ਦਿੰਦੇ ਨੇ ਇਹਨਾਂ ਬਹੁਆ ਵੀ ਸਰਕਾਰਾਂ ਰਹੀਆਂ ਨੇ ਜ਼ਰੂਰ ਇਹਨਾਂ ਤੋਂ ਪੁੱਛੋ ਕਿਹੜਾ ਨਕਾਸਲਾ ਕੰਮ ਕੀਤਾ ਹੈ ਤੇ ਕਿਹੜੀ ਤੂਲ ਦਿੱਤੀ ਹੈ ਕਿ ਜੇੜਾ ਦੇ ਕੋਲ ਜਵਾਬ ਨਹੀਂ ਹੋਗਾ ਫਿਰ ਹੱਥ ਬੰਨ ਕੇ ਬੈਠੀ ਇਹਨਾਂ ਨੂੰ ਹੂ ਨਾ ਲਓ ਕਿਉਂਕਿ ਝੂਠੇ ਲਾਰਿਆ ਚ ਝੂਠੀ ਗੱਲਾਂ ਚ ਇਹਨਾਂ ਨੂੰ ਗੱਲਾਂ ਦਾ ਜਵਾਬ ਨਹੀਂ ਹੈ ਉਹਦੇ ਵਿੱਚ ਫਕਰ ਜਾ ਕੇ ਤੁਹਾਨੂੰ ਫਸਾ ਕੇ ਤੁਹਾਡੀ ਵੋਟ ਨੁੱਟ ਕੇ ਆਪ ਹੀ ਜੇਦਾ ਪਰਣਗੇ ਤੇ ਰੱਜ ਕੇ ਆਪ ਦਾ ਐਸ਼ ਕਰਾ ਕੇ ਤੁਹਾਨੂੰ ਤਾਂ ਪੁੱਛੇ ਮਾਸੇ ਮਗਰਵਾ ਨਹੀਂ